ਸੋਨੇ ਦੀ ਤਸਕਰੀ ਦੇ ਅਜਿਹੇ ਮਾਮਲੇ ਨੇ ਉਡਾਏ ਹੋਸ਼। ਸੁਣੋ ਕਸਟਮ ਵਿਭਾਗ ਦੇ ਕਿਵੇਂ ਚੜ੍ਹੇ ਅੜਿੱਕੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੁੰਬਈ ਕਸਟਮ ਵਿਭਾਗ ਦੇ ਅਧਿਕਾਰੀਆਂ ਨੇ ਹਵਾਈ ਅੱਡੇ ਤੇ ਛੇ ਭਾਰਤੀ ਯਾਤਰੀਆਂ ਨੂੰ ਸੋਨੇ ਦੀ ਤਸਕਰੀ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਹੈ। ਇਹ ਯਾਤਰੀ ਸਾਰੇ ਖਾੜੀ ਦੇਸ਼ਾਂ ਤੋਂ ਆਏ ਸਨ। ਇਹਨਾਂ 'ਚੋਂ ਤਿੰਨ ਯਾਤਰੀ ਸ਼ਾਰਜਾ, ਦੋ ਦੁਬਈ ਤੇ ਇੱਕ ਜੇਦਾ ਤੋਂ ਆਇਆ ਸੀ। ਇਹਨਾਂ ਯਾਤਰੀਆਂ ਨੇ ਬੜੀ ਚਲਾਕੀ ਦੇ ਨਾਲ ਵੱਖ-ਵੱਖ ਤਰੀਕਿਆਂ ਨਾਲ ਕਰੋੜਾਂ ਰੁਪਏ ਦਾ ਸੋਨਾ ਛੁਪਾ ਕੇ ਭਾਰਤ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਉਹ ਆਪਣੇ ਸਰੀਰ ਤੇ ਛੁਪਾ ਕੇ ਪੈਨ, ਰਿਫਲ ਦੇ ਵਿੱਚ ਮੋਮ ਅਤੇ ਸੋਨੇ ਦੀਆਂ ਰਾਡਾਂ ਦੀ ਤਸਕਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਮੁੰਬਈ ਕਸਟਮ ਵਿਭਾਗ ਦੀ ਜਾਂਚ ਦੇ ਦੌਰਾਨ ਇਹ ਵੱਡਾ ਖੁਲਾਸਾ ਹੋਇਆ। ਉਹਨਾਂ ਨੇ ਮੋਮ ਵਿੱਚ ਸੋਨੇ ਦੀ ਧੂੜ ਦੇ ਵਿੱਚ ਲਗਭਗ ਪੰਜ ਕਿਲੋ ਵਜ਼ਨ ਤੱਕ ਦਾ ਸੋਨਾ ਬਰਾਮਦ ਕੀਤਾ ਗਿਆ ਹੈ। ਉਸ ਧੂੜ ਦੇ ਵਿੱਚ ਸੋਨੇ ਦੀ ਤਸਕਰੀ ਉਹਨਾਂ ਨੇ ਆਪਣੇ ਸਰੀਰਾਂ ਜ਼ਰੀਏ, ਕੱਪੜਿਆਂ ਜ਼ਰੀਏ ਤੇ ਕੁਝ ਪੈਨ ਜ਼ਰੀਏ ਵੀ ਇਹ ਤਸਕਰੀ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਸਾਰੇ ਛੇ ਭਾਰਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਘਟਨਾ ਇੱਕ ਤੋਂ ਨੌਂ ਜੁਲਾਈ ਦਰਮਿਆਨ ਮੁੰਬਈ ਹਵਾਈ ਅੱਡੇ ਤੇ ਦਰਜ ਕੀਤੇ ਗਏ ਤਸਕਰੀ ਦੀ ਕੋਸ਼ਿਸ਼ ਦੇ ਬਾਈ ਮਾਮਲਿਆਂ ਚੋਂ ਇੱਕ ਹੈ। ਜੀ ਹਾਂ, ਬਾਈ ਮਾਮਲੇ। ਇਸ ਦੌਰਾਨ ਕਸਟਮ ਅਧਿਕਾਰੀਆਂ ਨੇ ਯਾਤਰੀਆਂ ਕੋਲੋਂ ਦਸ ਕਰੋੜ ਰੁਪਏ ਤੋਂ ਵੱਧ ਕੀਮਤ ਦਾ ਸੋਨਾ ਬਰਾਮਦ ਕੀਤਾ ਹੈ। ਲਗਭਗ ਸੋਲਾਂ ਕਿਲੋ ਦਾ ਸੋਨਾ ਬਰਾਮਦ ਕੀਤਾ ਗਿਆ ਹੈ।